ਹਾਂਜੀ, ਇਸ ਤਰ੍ਹਾਂ ਬੁਕਰਮ ਵਾਲੇ ਬੁਕਰਮ ਤੋਂ ਬਿਨਾਂ ਜਿਹੜਾ ਆਪਾਂ ਗਲਾ ਬਣਾਉਣੇ ਆ, ਇਹ ਆਪਾਂ ਵਰਕ ਵਾਲਾ ਸੂਟ ਸੀਗਾ, ਜ਼ਿਆਦਾ ਹੈਵੀ ਵਰਕ ਸੀ, ਆਕੜਿਆ ਕੱਪੜਾ ਹੋਇਆ ਸੀਗਾ, ਥੱਲੇ ਪੇਸਟਿੰਗ ਪੇਪਰ ਲੱਗਾ ਹੋਇਆ ਸੀ, ਇਹਦੇ ਆਪਾਂ ਬੁਕਰਮ ਨਹੀਂ ਲਗਾਉਣੀ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਗੋਲ ਗਲੇ ਦੀ ਕਟਾਈ ਕਰ ਲਈ ਹੈ ਤੇ ਇਹਦੇ ਵਿੱਚ ਆਪਾਂ ਪਾਈਪਿੰਗ ਕਿਸ ਤਰ੍ਹਾਂ ਲਗਾਉਣੀ ਹੈ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਇਹਦੇ ਇੱਕ ਪੈਰ ਪਾ ਲੈਣਾ, ਮਸ਼ੀਨ ਤੇ ਆਪਾਂ ਇੱਕ ਪੈਰ ਚੜਾ ਲਾਂਗੇ ਇਸ ਤਰ੍ਹਾਂ, ਤੇ ਪਾਈਪਿੰਗ ਨੂੰ ਲਵਾਂਗੇ ਆਪਾਂ ਇਸ ਤਰ੍ਹਾਂ। ਸਟੋਨ ਵਗੈਰਾ ਜਿਹੜੇ ਉਹ ਆਪਾਂ ਕੱਟ ਲੈਣੇ ਆ, ਠੀਕ ਹੈ। ਤੇ ਪਾਈਪਿੰਗ ਨੂੰ ਇਸ ਤਰ੍ਹਾਂ ਆਪਾਂ ਰੱਖਾਂਗੇ। ਤੇ ਪਾਈਪਿੰਗ ਤੇ ਆਪਾਂ ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਹੈ। ਜਿਵੇਂ ਆਪਾਂ ਗਲੇ ਦੀ ਕਟਾਈ ਕੀਤੀ ਹੈ ਉਸੇ ਤਰ੍ਹਾਂ ਹੀ ਆਪਾਂ ਪਾਈਪਿੰਗ ਨੂੰ ਘੁਮਾਉਂਦੇ ਆਉਣਾ। ਤੇ ਇਸ ਤਰ੍ਹਾਂ ਆਪਾਂ ਨਾਲ ਨਾਲ ਹੀ ਘੁਮਾਈ ਆਉਣਾ। ਹੁਣ ਆਪਣੇ ਇਸ ਤਰੀਕੇ ਨਾਲ ਆਪਾਂ ਪਾਈਪਿੰਗ ਨੂੰ ਅਟੈਚ ਕਰ ਲਿਆ, ਠੀਕ ਹੈ। ਹੁਣ ਆਪਾਂ ਇਹਦੇ ਉੱਪਰ ਲਾਈਨਿੰਗ ਨੂੰ ਰੱਖਾਂਗੇ, ਠੀਕ ਹੈ। ਤੇ ਫਿਰ ਆਪਾਂ ਜਿਹੜੀ ਪਾਈਪਿੰਗ ਉਹ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਕੱਢਣੀ ਹੈ, ਠੀਕ ਹੈ। ਹੁਣ ਆਪਾਂ ਲਾਈਨ ਲਾਈਨਿੰਗ ਦਾ ਜਿਹੜਾ ਨਿਸ਼ਾਨ ਲੱਗੇ ਵਾਲਾ ਕੱਪੜਾ, ਇਹ ਆਪਾਂ ਇਸ ਤਰ੍ਹਾਂ ਸਿੱਧੇ ਵਾਲੀ ਸਾਈਡ ਤੇ ਨਾਲ ਜੋੜ ਲੈਣਾ, ਕਿਉਂਕਿ ਜਦੋਂ ਆਪਾਂ ਇਹਨੂੰ ਦੂਸਰੀ ਸਾਈਡ ਪਲਟਾਂਗੇ ਤਾਂ ਆਪਣਾ ਨਿਸ਼ਾਨ ਉੱਪਰਲੀ ਸਾਈਡ ਆ ਜਾਣਗੇ, ਠੀਕ ਹੈ। ਕਮੀਜ਼ ਦਾ ਵੀ ਆਪਣੇ ਕੋਲੇ ਸਿੱਧਾ ਪਾਸਾ ਹੈ ਤੇ ਲਾਈਨਿੰਗ ਦਾ ਆਪਣੇ ਕੋਲੇ ਇੱਧਰਲੀ ਸਾਈਡ ਸਿੱਧੇ ਦੇ ਨਾਲ ਸਿੱਧੇ ਨੂੰ ਮਿਲਾ ਕੇ ਆਪਾਂ ਇਸ ਤਰ੍ਹਾਂ ਰੱਖਾਂਗੇ। ਆਪਾਂ ਲਾਈਨਿੰਗ ਤੇ ਵੀ ਗਲਾ ਕੱਟਿਆ ਹੋਇਆ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਹੁਣ ਇਹਨੂੰ ਲਾਈਨਿੰਗ ਨੂੰ ਇਹਦੇ ਉੱਪਰ ਰੱਖ ਲੈਣਾ, ਠੀਕ ਹੈ। ਤੇ ਬਿਲਕੁਲ ਨਾਲ ਨਾਲ ਸਿਲਾਈ ਲਗਾਵਾਂਗੇ। ਇਹ ਸਿਲਾਈ ਤੁਸੀਂ ਦੂਸਰੀ ਸਾਈਡ ਤੋਂ ਵੀ ਲਗਾ ਸਕਦੇ ਹੋ, ਕਿਉਂਕਿ ਆਪਾਂ ਨੂੰ ਜਿਹੜੀ ਲਾਈਨਿੰਗ ਹੈ ਉਹ ਉੱਪਰ ਰੱਖ ਕੇ ਜੇ ਵਿੱਚ ਦੀ ਦਿਸਦਾ ਤਾਂ ਆਪਾਂ ਇੱਧਰ ਦੀ ਨਿਸ਼ਾਨ ਲਗਾ ਲੈਣਾ, ਨਹੀਂ ਆਪਾਂ ਇੱਧਰਲੀ ਸਾਈਡ ਤੋਂ ਸਿਲਾਈ ਲਗਾ ਲੈਣੀ ਹੈ, ਤਾਂ ਜੋ ਆਪਾਂ ਨੂੰ ਬਿਲਕੁਲ ਪਤਾ ਲੱਗੇ ਵੀ ਇੱਥੋਂ ਤੱਕ ਆਪਣੀ ਸਿਲਾਈ ਲਾ ਕੇ ਪਾਈਪਿੰਗ ਸਹੀ ਨਿਕਲਦੀ ਹੈ, ਠੀਕ ਹੈ। ਤੇ ਆਪਾਂ ਨੂੰ ਇਹਦੇ ਵਿੱਚ ਦੀ ਦਿਸ ਰਿਹਾ, ਆਪਾਂ ਉੱਪਰ ਦੀ ਲਗਾ ਲਾਂਗੇ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਬਿਲਕੁਲ ਨਾਲ ਨਾਲ ਸਿਲਾਈ ਲਗਾਈ ਜਾਣੀ ਹੈ। ਇਸ ਤਰ੍ਹਾਂ ਆਪਾਂ ਗਲਾ ਜਿਵੇਂ ਵੀ ਕੱਟਿਆ ਹੋਇਆ ਨਾ, ਆਪਾਂ ਉਸੇ ਤਰ੍ਹਾਂ ਹੀ ਸੈੱਟ ਕਰਕੇ ਇਹਨੂੰ ਨਾਲ ਨਾਲ ਰੱਖੀ ਜਾਣਾ।
ਇਸ ਤਰ੍ਹਾਂ ਆਪਾਂ ਸਾਰੇ ਗਲੇ ਦੇ ਉੱਪਰ ਸਿਲਾਈ ਲਗਾ ਲਈ। ਹੁਣ ਹੁਣ ਆਪਾਂ ਦੂਸਰੀ ਸਾਈਡ ਕਰਾਂਗੇ। ਹੁਣ ਆਪਾਂ ਲਾਈਨਿੰਗ ਨੂੰ ਜਿਹੜੇ ਦੂਸਰੀ ਸਾਈਡ ਕਰਨਾ ਹੈ ਨਾ, ਉਸ ਤੋਂ ਪਹਿਲਾਂ ਆਪਾਂ ਇੱਥੇ ਕੱਟ ਲਗਾ ਲੈਣੇ ਹੈ। ਠੀਕ ਹੈ, ਸਾਰੇ ਆਪਾਂ ਕੱਟ ਲਗਾ ਲਏ। ਹੁਣ ਆਪਾਂ ਲਾਈਨਿੰਗ ਨੂੰ ਚੱਕ ਕੇ ਦੂਸਰੀ ਸਾਈਡ ਕਰ ਲਾਂਗੇ ਇਸ ਤਰ੍ਹਾਂ। ਤੇ ਜਿਹੜੀ ਗਲੇ ਦੀ ਪਾਈਪਿੰਗ ਆਪਣੀ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਨਿਕਲ ਕੇ ਆਊਗੀ ਇਸ ਤਰੀਕੇ ਦੇ ਨਾਲ। ਇਸ ਤਰ੍ਹਾਂ ਆਪਣੇ ਗਲੇ ਦੀ ਜਿਹੜੀ ਪਾਈਪਿੰਗ ਆ ਉਹ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਨਿਕਲ ਕੇ ਆਊਗੀ, ਠੀਕ ਹੈ। ਤੇ ਇਹਨੂੰ ਜ਼ਿਆਦਾ ਪੱਕਾ ਕਰਨ ਲਈ ਇੱਥੇ ਵੀ ਸਿਲਾਈ ਲਗਾ ਸਕਦੇ ਤੁਸੀਂ ਅੰਦਰਲੀ ਸਾਈਡ ਤੇ ਵੀ, ਤੇ ਇੱਧਰ ਦੀ ਵੀ ਇੱਕ ਸਿਲਾਈ ਲਗਾ ਸਕਦੇ, ਠੀਕ ਹੈ। ਤੇ ਆਪਾਂ ਨਾਲ ਨਾਲ ਇੱਕ ਸਿਲਾਈ ਲਗਾ ਲਾਂਗੇ, ਕਿਉਂਕਿ ਕਈ ਵਾਰੀ ਕਲਰ ਵਾਲਾ ਕੱਪੜਾ ਹੁੰਦਾ ਉਹ 'ਤੇ ਆਪਾਂ ਨੂੰ ਜ਼ਿਆਦਾ ਧਾਗਾ ਦਿਸਦਾ ਹੁੰਦਾ, ਉਹ ਆਪਾਂ ਅੰਦਰ ਬਾਹਰ ਦੀ ਸਿਲਾਈ ਲਗਾ ਲੈਣੀ ਹੈ, ਇਹਦੀ ਆਪਾਂ ਉੱਪਰ ਦੀ ਸਿਲਾਈ ਲਗਾ ਲਾਂਗੇ ਇਸ ਤਰ੍ਹਾਂ, ਤਾਂ ਜੋ ਚੰਗੀ ਤਰ੍ਹਾਂ ਆਪਣੀ ਪਾਈਪਿੰਗ ਹੈ ਜਿਹੜੀ ਬੈਠ ਜਾਵੇ। ਜੇ ਆਪਣੀ ਪਾਈਪਿੰਗ ਹੈ ਜਿਹੜੀ ਉਹ ਵੱਧ ਘੱਟ ਨਿਕਲੀ ਹੋਵੇ ਇੱਥੋਂ, ਫਿਰ ਆਪਾਂ ਅੰਦਰਲੀ ਸਾਈਡ ਦੀ ਜਿਹੜੀ ਸਿਲਾਈ ਲਗਾਉਣੀ ਹੈ, ਤਾਂ ਜੋ ਆਪਣੀ ਪਾਈਪਿੰਗ ਵੀ ਸਹੀ ਤਰੀਕੇ ਨਾਲ ਸੈੱਟ ਹੋ ਜਾਵੇ, ਠੀਕ ਹੈ। ਤੇ ਆਪਣੀ ਪਾਈਪਿੰਗ ਹੁਣ ਜਿਹੜੀ ਵਧੀਆ ਤਰੀਕੇ ਦੇ ਨਾਲ ਨਿਕਲੀ ਹੋਈ, ਆਪਾਂ ਨੂੰ ਅੰਦਰ ਦੀ ਸਿਲਾਈ ਲਗਾਉਣ ਦੀ ਲੋੜ ਨਹੀਂ ਗੀ। ਤੇ ਆਪਾਂ ਇਸ ਤਰ੍ਹਾਂ ਉੱਪਰ ਦੀ ਸਿਲਾਈ ਲਗਾ ਲਾਂਗੇ। ਤੇ ਇਸ ਤਰ੍ਹਾਂ ਆਪਣਾ ਜਿਹੜਾ ਗਲਾ ਹੁਣ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਹ ਬਣ ਕੇ ਰੈਡੀ ਹੋਇਆ, ਠੀਕ ਹੈ। ਇੱਧਰਲੀ ਸਾਈਡ ਵੀ ਆਪਣੀ ਬਿਲਕੁਲ ਵੀ ਪਾਈਪਿੰਗ ਜਿਹੜੀ ਆ ਉਹ ਨਹੀਂ ਦਿਸਦੀ, ਠੀਕ ਹੈ। ਤੇ ਇਸ ਤਰ੍ਹਾਂ ਆਪਣਾ ਗਲਾ ਜਿਹੜਾ ਬਣ ਕੇ ਰੈਡੀ ਹੋ ਗਿਆ। ਤੁਸੀਂ ਵੀ ਇਸ ਤਰ੍ਹਾਂ ਜੇਕਰ ਆਪਣੇ ਕੋਲੇ ਬੁਕਰਮ ਵਾਲਾ ਗਲਾ ਲਾ ਨਹੀਂ ਲਾਉਣਾ ਇਸ ਤਰ੍ਹਾਂ ਵਰਕ ਵਾਲੇ ਸੂਟ ਦੇ ਉੱਪਰ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਪਾਈਪਿੰਗ ਨੂੰ ਲਗਾ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ। Thank.